ਅੱਜ ਆਪਾਂ bina dahi ਅਤੇ ਲੱਸੀ ਤੋਂ ਇਮਲੀ ਦੀ ਖੱਟੀ ਕੜ੍ਹੀ ਬਣਾ ਕੇ ਤਿਆਰ ਕਰਾਂਗੇ ਜੀ। ਇਹ ਕੜ੍ਹੀ ਬਿਲਕੁਲ ਭੰਡਾਰੇ ਵਰਗੀ ਕੜ੍ਹੀ ਵਰਗੀ ਹੋਵੇਗੀ। ਬਹੁਤ ਸੌਖੇ ਤਰੀਕੇ ਦੇ ਨਾਲ ਇਮਲੀ ਦੇ ਨਾਲ ਆਪਾਂ ਨੇ ਘਰ ਵਿੱਚ ਕੜ੍ਹੀ ਬਣਾ ਕੇ ਤਿਆਰ ਕਰ ਲਈ ਆ। ਜਦੋਂ ਵੀ ਤੁਹਾਡਾ ਦਿਲ ਕਰੇ, ਆਪਣੇ ਕੋਲ ਲੱਸੀ ਦਹੀਂ ਨਾ ਹੋਵੇ, ਤਾਂ ਤੁਸੀਂ ਝਟਪਟ ਇਹ ਕੜ੍ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਕੜ੍ਹੀ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਇਮਲੀ ਦੀ ਕੜ੍ਹੀ ਬਣਾ ਕੇ ਤਿਆਰ ਕਰਾਂਗੇ। ਕਈ ਵਾਰੀ ਕੀ ਹੁੰਦਾ ਆ, ਆਪਣੇ ਕੋਲ ਲੱਸੀ ਦਹੀਂ ਨਹੀਂ ਹੁੰਦਾ, ਆਪਾਂ ਇਮਲੀ ਦੀ ਕੜ੍ਹੀ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਜਿੱਦਾਂ ਦੀ ਕੜ੍ਹੀ ਆਪਾਂ ਭੰਡਾਰਿਆਂ ਵਗੈਰਾ ਵਿੱਚ ਖਾਂਦੇ ਹਾਂ, ਉੱਦਾਂ ਦੀ ਕੜ੍ਹੀ ਬਣ ਕੇ ਬਿਲਕੁਲ ਤਿਆਰ ਹੋਵੇਗੀ। ਆਪਾਂ ਇੰਨਾ ਕੁ ਟੁਕੜਾ, ਬਸ ਜ਼ਿਆਦਾ ਨਹੀਂ ਲੈਣੀ, ਇੰਨਾ ਕੁ ਟੁਕੜਾ ਆਪਾਂ ਪਾਣੀ ਵਿੱਚ ਭਿਉਂ ਦੇਣਾ ਏ। ਪਾਣੀ ਨੂੰ ਆਪਾਂ ਨੇ ਹਲਕਾ ਜਿਹਾ ਗੁਨਗੁਨਾ ਕਰ ਲਿਆ ਏ, ਮਤਲਬ ਜ਼ਿਆਦਾ ਗਰਮ ਨਹੀਂ ਹੈਗਾ। ਗੁਨਗੁਨੇ ਜਿਹੇ ਪਾਣੀ ਦੇ ਵਿੱਚ ਆਪਾਂ ਨੇ ਇਹਨੂੰ ਅੱਧਾ ਕੁ ਘੰਟਾ ਭਿਉਂ ਕੇ ਰੱਖਣਾ ਏ। ਇਮਲੀ ਨੂੰ ਮੈਂ ਭਿਉਂ ਕੇ ਰੱਖ ਦਿੱਤਾ ਏ। ਇੰਨੇ ਮੈਂ ਤੜਕਾ ਤਿਆਰ ਕਰ ਲੈਂਦੀ ਹਾਂ। ਇੱਧਰ ਮੈਂ ਲਸਣ ਲਿਆ ਏ ਜੀ, ਅਦਰਕ ਅਤੇ ਪੰਜ ਛੇ ਲਈਆਂ ਨੇ ਹਰੀਆਂ ਮਿਰਚਾਂ, ਦੋ ਪਿਆਜ਼ ਲਏ ਨੇ, ਦੋ ਆਲੂ ਲਏ ਨੇ। ਲਸਣ, ਅਦਰਕ ਅਤੇ ਹਰੀ ਮਿਰਚ ਦਾ ਮੈਂ ਪੇਸਟ ਬਣਾ ਲਵਾਂਗੀ। ਆਲੂ ਅਤੇ ਪਿਆਜ਼ਾਂ ਨੂੰ ਮੈਂ ਕੱਟ ਲਵਾਂਗੀ। ਆਲੂ ਮੈਂ ਕੱਟ ਲਏ ਨੇ। ਆਲੂ ਮੈਂ ਇਸ ਤਰੀਕੇ ਨਾਲ ਥੋੜ੍ਹੇ ਪਤਲੇ ਹੀ ਕੱਟੇ ਆ, ਬਹੁਤੇ ਮੋਟੇ ਨਹੀਂ ਕੱਟੇ, ਕਿਉਂਕਿ ਖਟਿਆਸ ਹੁੰਦੀ ਹੈ ਨਾ ਇਮਲੀ ਵਿੱਚ, ਉਹਦੇ ਕਰਕੇ ਨਾ ਆਲੂ ਕੱਚੇ ਰਹਿ ਜਾਂਦੇ ਆ ਕੜ੍ਹੀ ਵਿੱਚ। ਹੁਣ ਇਹਨਾਂ ਨੂੰ ਮੈਂ ਪਾਣੀ 'ਚ ਪਾ ਕੇ ਰੱਖ ਦਾਂਗੀ। ਪਿਆਜ਼ ਵੀ ਆਪਾਂ ਨੇ ਇਸ ਤਰੀਕੇ ਲੰਬੇ ਲੰਬੇ ਕੱਟ ਲੈਣੇ ਨੇ। ਇਮਲੀ ਨੂੰ ਭਿੱਜੇ ਹੋਏ ਅੱਧਾ ਘੰਟਾ ਹੋ ਗਿਆ ਹੈ। ਹੱਥਾਂ ਨੂੰ ਸਾਫ਼ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲਵਾਂਗੇ। ਇਮਲੀ ਨੂੰ ਮੈਂ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਿਆ ਏ। ਹੁਣ ਇਹਨੂੰ ਆਪਾਂ ਦੂਜੇ ਡੋਂਗੇ ਵਿੱਚ ਪੁਣ ਲਵਾਂਗੇ। ਇਮਲੀ ਨੂੰ ਮੈਂ ਪੁਣ ਲਿਆ ਏ ਜੀ। ਇੱਧਰ ਮੈਂ ਛੋਟੀ ਕੌਲੀ ਬੇਸਣ ਦੀ ਲਈ ਆ। ਆਪਾਂ ਇਮਲੀ ਵਾਲੇ ਪਾਣੀ ਦੇ ਵਿੱਚ ਪਾ ਕੇ ਇਹਦਾ ਘੋਲ ਤਿਆਰ ਕਰ ਲਵਾਂਗੇ। ਇੱਧਰ ਮੈਂ ਬੇਸਣ ਘੋਲ ਲਿਆ ਏ। ਇੱਧਰ ਕੜਾਹੀ ਰੱਖ ਲਈ ਆਪਾਂ ਨੇ ਗੈਸ ਤੇ। ਇਹਦੇ ਵਿੱਚ ਆਪਾਂ ਇੱਕ ਕੜਛੀ ਪਾਵਾਂਗੇ ਤੇਲ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਬੇਸਣ ਵਿੱਚ ਆਪਾਂ ਥੋੜ੍ਹੀ ਜਿਹੀ ਸੁੱਕੀ ਮੇਥੀ ਪਾ ਦੇਵਾਂਗੇ, ਘਰੇ ਸੁਕਾ ਕੇ ਰੱਖੀ ਹੋਈ ਹੈ ਜੀ। ਥੋੜ੍ਹਾ ਜਿਹਾ ਹਰਾ ਧਨੀਆ ਪਾ ਦਾਂਗੇ। ਇੱਧਰ ਤੇਲ ਗਰਮ ਹੋ ਗਿਆ ਹੈ ਜੀ। ਆਪਾਂ ਇਹਦੇ ਵਿੱਚ ਪਾਵਾਂਗੇ ਮੇਥੇ, ਥੋੜ੍ਹਾ ਜਿਹਾ ਜੀਰਾ ਅਤੇ ਹੱਥ ਉੱਤੇ ਮਸਲ ਕੇ ਪਾਵਾਂਗੇ ਆਪਾਂ ਸੁੱਕਾ ਧਨੀਆ। ਦੋ ਤਿੰਨ ਪਾਵਾਂਗੇ ਆਪਾਂ ਲਾਲ ਮਿਰਚਾਂ ਸੁੱਕੀਆਂ ਹੋਈਆਂ। ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਹਿੰਗ। ਇਹਨਾਂ ਨੂੰ ਮਿਲਾ ਦਾਂਗੇ। ਕਲਰ ਚੇਂਜ ਹੋ ਗਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਅਦਰਕ, ਲਸਣ ਅਤੇ ਮਿਰਚ ਦਾ ਪੇਸਟ। ਲਸਣ ਨੂੰ ਥੋੜ੍ਹਾ ਜਿਹਾ ਭੁੱਜਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ ਆਪਾਂ ਗੁਲਾਬੀ ਹੋਣ ਤੱਕ ਭੁੰਨਾਂਗੇ ਜੀ। ਪਿਆਜ਼ਾਂ ਦਾ ਕਲਰ ਚੇਂਜ ਹੋ ਗਿਆ ਏ, ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਇਹਦੇ ਵਿੱਚ ਨਾ ਆਪਾਂ ਨਮਕ ਪਾ ਕੇ, ਸਵਾਦ ਅਨੁਸਾਰ ਆਪਾਂ ਨਮਕ ਪਾ ਲੈਣਾ ਹੈ ਜੀ। ਨਮਕ ਪਾ ਕੇ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਸੌਫਟ ਹੋਣ ਦੇਵਾਂਗੇ। ਆਲੂ ਚੰਗੀ ਤਰ੍ਹਾਂ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਪਾਉਂਗੀ ਮੈਂ ਇੱਕ ਚਮਚ ਹਲਦੀ। ਹਲਦੀ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੀ। ਇੱਥੇ ਮੈਂ ਸੇਕ ਘੱਟ ਕੀਤਾ ਏ। ਹੁਣ ਥੋੜੀ ਜਿਹੀ ਪਾਵਾਂਗੀ ਮੈਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਮੈਂ ਇਸ ਕਰਕੇ ਪਾਈ ਹੈ ਕਿਉਂਕਿ ਜਿਹੜੀਆਂ ਹਰੀਆਂ ਮਿਰਚਾਂ ਪਾਈਆਂ ਸੀ ਨਾ, ਉਹ ਘੱਟ ਕੌੜੀਆਂ ਨੇ। ਥੋੜੀ ਜਿਹੀ ਲਾਲ ਮਿਰਚ ਪਾਈ ਆ। ਮਿਰਚਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਮਲੀ ਅਤੇ ਬੇਸਣ ਦਾ ਘੋਲ। ਇਹਦੇ ਵਿੱਚ ਮੈਂ ਪਾ ਦਾਂਗੀ ਇੱਕ ਗਲਾਸ ਭਰ ਕੇ ਪਾਣੀ ਦਾ। ਸੇਕ ਕਰ ਲਾਂਗੇ ਆਪਾਂ ਹੁਣ ਇੱਥੇ ਵੱਧ ਵੱਧ ਸੇਕ ਦੇ ਉੱਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਕੜ੍ਹੀ ਵਿੱਚ ਪਾਣੀ ਆਪਾਂ ਹੋਰ ਪਾ ਦੇਵਾਂਗੇ, ਇਹਨੇ ਨਾ ਕੜ ਕੇ ਹੋਰ ਗਾੜੀ ਹੋ ਜਾਣਾ ਏ। ਇਸ ਤਰੀਕੇ ਦੀ ਰੱਖੀ ਹੈ ਜਿਵੇਂ ਕੜ੍ਹੀ ਕੜ ਕੇ ਇਹਨੇ ਥੋੜੀ ਜਿਹੀ ਗਾੜੀ ਹੋ ਜਾਣਾ। ਵੈਸੇ ਵੀ ਇਸ ਮੌਸਮ ਦੇ ਵਿੱਚ ਕੜ੍ਹੀ ਜਿਹੜੀ ਥੋੜੀ ਜਿਹੀ ਚਾਵਲ ਦੇ ਨਾਲ ਪਤਲੀ ਪਤਲੀ ਹੀ ਵਧੀਆ ਲੱਗਦੀ ਹੈ, ਜ਼ਿਆਦਾ ਸੰਘਣੀ ਕੜ੍ਹੀ ਨਹੀਂ ਵਧੀਆ ਲੱਗਦੀ। ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਰਝਾ ਲਵਾਂਗੇ। ਜਦੋਂ ਤੱਕ ਇਹਨੂੰ ਉਬਾਲ ਨਹੀਂ ਆਉਂਦਾ, ਉਦੋਂ ਤੱਕ ਆਪਾਂ ਸੇਕ ਵੱਧ ਰੱਖਣਾ ਏ। ਤੁਸੀਂ ਦੇਖ ਸਕਦੇ ਹੋ ਕੜ੍ਹੀ ਆਪਣੀ ਰੇਜੇ ਪੈ ਗਈ ਆ। ਹੁਣ ਆਪਾਂ ਇਹਨੂੰ ਬਿਲਕੁਲ ਜਿਵੇਂ ਭੰਡਾਰੇ ਵਿੱਚ ਖਾਂਦੇ ਆ ਬਣੀ ਹੋਈ ਕੜ੍ਹੀ, ਉੱਦਾਂ ਦੀ ਬਣਾਵਾਂਗੇ। ਤੁਸੀਂ ਅਕਸਰ ਦੇਖਿਆ ਹੋਣਾ ਉਹਦੇ ਵਿੱਚ ਸਬਜ਼ੀ ਵਾਲੇ ਪਕੌੜੇ ਪਾਏ ਹੁੰਦੇ ਆ। ਆਪਾਂ ਵੀ ਇਹਦੇ ਵਿੱਚ ਥੋੜੇ ਜਿਹੇ ਸਬਜ਼ੀ ਵਾਲੇ ਪਕੌੜੇ ਪਾ ਦੇਵਾਂਗੇ। ਜਦੋਂ ਕੜ੍ਹੀ ਰੇਜੇ ਪੈ ਗਈ ਆਪਾਂ ਨੇ ਉਦੋਂ ਪਾ ਦੇਣੇ ਨੇ। ਆਪਾਂ ਇਹਦੇ ਵਿੱਚ ਹੁਣ ਨਾਲ ਲੱਗਦਾ ਹੀ ਦੇਸੀ ਘਿਓ ਦਾ ਚਮਚ ਭਰ ਕੇ ਪਾ ਦੇਵਾਂਗੇ। ਇਹਨੂੰ ਆਪਾਂ ਕਰ ਦੇਵਾਂਗੇ ਚੰਗੀ ਤਰ੍ਹਾਂ ਮਿਕਸ। ਤੇ ਹੁਣ ਨਾ ਆਪਾਂ ਨੇ ਸੇਕ ਮੀਡੀਅਮ ਕਰ ਦੇਣਾ। ਮੀਡੀਅਮ ਸੇਕ ਤੇ ਇਹਨੂੰ ਚੰਗੀ ਤਰ੍ਹਾਂ ਕਾਫੀ ਟਾਈਮ ਆਪਾਂ ਰਿੱਝਣ ਦੇਵਾਂਗੇ। ਮੀਡੀਅਮ ਸੇਕ ਕਰ ਦਿੱਤਾ ਹੈ। ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਇਹਨੂੰ ਬਣਨ ਵਿੱਚ ਕਿੰਨਾ ਟਾਈਮ ਲੱਗਿਆ ਹੈ।
ਕੜ੍ਹੀ ਨੂੰ ਰਿੱਝਦੇ ਹੋਏ ਪੂਰਾ ਪੌਣਾ ਘੰਟਾ ਹੋ ਗਿਆ ਏ। ਇਹਨੂੰ ਮੈਂ ਚੰਗੀ ਤਰ੍ਹਾਂ ਰਝਾਇਆ ਏ ਜੀ, ਤਾਂ ਕੱਚਾਪਣ ਬੇਸਣ ਦਾ ਬਿਲਕੁਲ ਖਤਮ ਹੈ। ਬਹੁਤ ਵਧੀਆ ਰਿੱਝ ਕੇ ਤਿਆਰ ਹੋ ਗਈ ਆ। ਇਹਦੇ ਵਿੱਚੋਂ ਖੁਸ਼ਬੂ ਦੂਰ ਦੂਰ ਤੱਕ ਆ ਰਹੀ ਹੈ, ਜਿਵੇਂ ਲੰਗਰ ਵਿੱਚ ਕੜ੍ਹੀ ਬਣੀ ਹੁੰਦੀ ਆ, ਤੇ ਟੇਸਟ ਵੀ ਸੇਮ ਉਦਾਂ ਦਾ ਹੀ ਹੈ ਤੇ ਕਲਰ ਵਗੈਰਾ ਸਾਰਾ ਕੁਝ ਸੇਮ ਉਦਾਂ ਦਾ ਹੀ ਬਣਿਆ ਹੈ। ਬਹੁਤ ਵਧੀਆ ਕੜ੍ਹੀ ਬਣ ਕੇ ਤਿਆਰ ਹੋਈ ਹੈ ਜੀ। ਆਪਾਂ ਗੈਸ ਕਰ ਦੇਵਾਂਗੇ ਬੰਦ। ਤੁਸੀਂ ਨਾ ਅਗਰ ਕਈ ਵਾਰੀ ਆਪਣੇ ਕੋਲ ਲੱਸੀ ਵਗੈਰਾ ਨਹੀਂ ਹੁੰਦੀ, ਤੁਸੀਂ ਇਸ ਤਰੀਕੇ ਨਾਲ ਕੜ੍ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਵਧੀਆ ਕੜ੍ਹੀ ਬਣ ਕੇ ਤਿਆਰ ਹੋਈ ਆ। ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।